ਮੈਂ ਲਾਪਰੀ ਸਿੰਘ ਮਨਲਾ ਜਨਾਜ ਜਨਨਾ ਸੈਕਟਰੀ ਭਾਰਤੀ ਕਿਸਾਨ ਜਨੂ ਚਰੂਨੀ ਜੋ ਕੱਲ ਘਟਨਾ ਵਾਪਰੀਆ ਖਨੋਰੀ ਬਾਰਡਰ ਤੇ ਇੱਕ ਕਿਸਾਨ ਨੌਜਵਾਨ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਹਰਿਆਣਾ ਪੁਲਿਸ ਵੱਲੋਂ ਉਸ ਦੇ ਇਨਸਾਫ ਦਮਾਉਣ ਲਈ ਜਿਹੜਾ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਗੁਰਮਨ ਸਿੰਘ ਚਰੂਨੀ ਜੀ ਵੱਲੋਂ ਕਾਲ ਦਿੱਤੀ ਗਈ ਸੀ 12 ਮਈ ਤੋਂ ਲੈ ਕੇ 20 ਤੱਕ ਤੇ ਅਸੀਂ ਜਿਹੜਾ ਬੱਬਰੀ ਹਾਈਵੇ ਜਾਮ ਕੀਤਾ ਸੀ ਤੇ ਇਸ ਦੇ ਵਿੱਚ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਇੱਕ ਆਨ ਦਾ ਜਿਹੜਾ ਸਬੂਤ ਦਿੱਤਾ ਬਹੁਤ ਜ਼ਿਆਦਾ ਜਿਹੜਾ ਐ ਅਸਰ ਪਿਆ ਹੋਇਆ ਤੇ ਦਿਖ ਵੀ ਰਿਹਾ ਹੈ ਕਿਉਂਕਿ ਸਰਕਾਰ ਇਸ ਵਾਰ ਪਿਛਲੀ ਵਾਰ ਦੇ ਅੰਦੋਲਨ ਦੇ ਨਾਲੋਂ ਜ਼ਿਆਦਾ ਜਿਹੜੇ ਐ ਸਖਤ ਜਿਹੜੇ ਪ੍ਰਬੰਧ ਕੀਤੇ ਗਏ ਆ ਕਿਤਨਾ ਕਿਤੇ ਪੰਜਾਬ ਦੇ ਕੋਲੋਂ ਜਿਹੜਾ ਐ ਸੈਂਟਰ ਸਰਕਾਰ ਦੱਲਦੀ ਆ ਕਿਉਂਕਿ ਜਦੋਂ ਵੀ ਕੋਈ ਪ੍ਰਸਤੁਤ ਹੁੰਦਾ ਤੇ ਪੰਜਾਬ ਜਿਹੜਾ ਸ਼ੁਰੂ ਕਰਦਾ ਆ ਤੇ ਅੰਦੋਲਨ ਫਿਰ ਸਾਰੇ ਹੀ ਦੇਸ਼ਾਂ ਦੇ ਵਿੱਚ ਜਿਹੜਾ ਉਹ ਚੱਲ ਪੈਂਦਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ ਸਾਨੂੰ ਕੋਈ ਚਾਹ ਨਹੀਂ ਸਾਡੇ ਵੀ ਬੱਚੇ ਨੇ ਸਾਡੇ ਪਰਿਵਾਰ ਨੇ ਅਸੀਂ ਸੜਕਾਂ ਰੋਕਾਂ ਦੇ ਵਿੱਚ ਅਸੀਂ ਕੁਛ ਨਹੀਂ ਅਸੀਂ ਆਪਣੀ ਜਨਤਾ ਨੂੰ ਜਿਹੜਾ ਟ੍ਰੈਫਿਕ ਜਾਮ ਕਰਕੇ ਚਾਹੀ ਦੁੱਖ ਨਹੀਂ ਦੇਣਾ ਚਾਹੁੰਦੇ ਪਰ ਸਾਡੀ ਮਜਬੂਰੀ ਇਹ ਗੰਦੀਆਂ ਰਾਜਨੀਤੀਆਂ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਹੋਇਆ ਇਸ ਤਰ੍ਹਾਂ ਸਾਡੇ ਹੱਕ ਲੈਣ ਲਈ ਮੈਂ ਗੁਰਕੀਰਤ ਸਿੰਘ ਆ ਜੀ ਗਈ ਨਹੀਂ ਪਰ ਹਲਕਾ ਪ੍ਰਧਾਨ ਭਾਰਤੀ ਕਿਸਾਨ ਜੁਨੇ ਚਡੂਨੀ ਗਰਦਾਸਪੁਰ ਦੇਖੋ ਜੀ ਅੱਜ ਦਾ ਏਜੰਡਾ ਸਾਡਾ ਸੀਗਾ ਜੋ ਸਾਡੇ ਰਾਸ਼ਟਰੀ ਪ੍ਰਧਾਨ ਚਡੂਨੀ ਸਾਹਿਬ ਵੱਲੋਂ ਜਿਹੜੇ ਅੱਜ ਸੀਗਾ ਕਾਲਪੀ ਸਾਡੇ ਜਿਹੜੇ ਕੱਲ ਨੌਜਵਾਨਾਂ ਦੇ ਸ਼ਹੀਦ ਹੋਇਆ ਵਾ ਖਨੋਰੀ ਬਾਰਡਰ ਤੇ ਜਿਹਦੇ ਸਿਰ ਵਿੱਚ ਗੋਲੀ ਵੱਜਣ ਕਾਰਨ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ ਆ ਤੇ ਉਸ ਚੱਕਰ ਦੇ ਵਿੱਚ ਉਸ ਡੈਜ਼ਿਗਨੇਸ਼ਨ ਦੇ ਵਿੱਚ ਅਸੀਂ ਜਿਹੜਾ ਅੱਜ ਬਬਰੀ ਹਾਈਵੇ ਜਾਮ ਕੀਤਾ ਹੋਇਆ ਸੀਗਾ ਤੇ ਸਾਡੇ ਜਿਹੜੇ ਪੰਜਾਬ ਚ ਬਾਕੀ ਵੀ ਵਰਕਰ ਨੇ ਜਿੱਦਾਂ ਵਲੰਟੀਅਰ ਨੇ ਉਹਨਾਂ ਸਾਰਿਆਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਤੇ ਇਸ ਮੀਨ ਕੇ ਇਸ ਡੈਜ਼ਿਗਨੇਸ਼ਨ ਨੂੰ ਇਹ ਜਾਮ ਦਿੱਤਾ ਨੈਸ਼ਨਲ ਹਾਈਵੇ ਸਾਨੂੰ ਇਸ ਕਰਕੇ ਜਾਮ ਕਰਨੇ ਪਏ ਇੱਕ ਤੇ ਅਸੀਂ ਉਸ ਵੀਰ ਨੂੰ ਸ਼ਰਧਾਂਜਲੀ ਦੇ ਅੱਜ ਸ਼ਹੀਦੀ ਜਿਹੜੀ ਦਿੱਤੀ ਆ ਉਸ ਕਰਕੇ ਇਹ ਕਈ ਸਰਕਾਰ ਨੂੰ ਜਿਹੜਾ ਅਸੀਂ ਦਿਖਾਉਣਾ ਚਾਹੁੰਦੇ ਆ ਵੀ ਹਾਂ ਜਿਹੜੇ ਇਹ ਕਹਿੰਦੇ ਆ ਵੀ ਪਿੰਡਾਂ 'ਚ ਨੌਜਵਾਨ ਵਗੈਰਾ ਬਣੀ ਨਿਕਲਦੇ ਅਸੀਂ ਉਹ ਵੀ ਦਿਖਾਉਣਾ ਚਾਹੁੰਦੇ ਵੀ ਅੱਜ ਕਿੰਨੀ ਵੱਡੇ ਗਿਣਤੀ ਵਿੱਚ ਇਕੱਠ ਹੋਇਆ ਸੀ ਗਾ ਜ ਨੌਜਵਾਨਾਂ ਦਾ ਤੇ ਉਸ ਚੱਕਰ ਦੇ ਵਿੱਚ ਅਸੀਂ ਅੱਜ ਕੀਤਾ ਸੀਗਾ